ਲਓ ਵੀ ਮਿੱਤਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਦੀ ਬੁੱਧਵਾਰ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਬਰਗਾੜੀ, ਇੱਥੇ ਮੰਡੀ ਲੱਗਦੀ ਆ ਬਹਿਬਲ ਰੋਡ ਤੇ। ਸੋ ਦੋਸਤੋ, ਲੱਗ ਚੁੱਕੀ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ। ਕੀ ਮੰਗਿਆ ਕੀ ਆ ਬਾਈ ਨੇ?
ਆ ਜਾ ਉਰਾਂ, ਆ ਜਾ।
10 ਨਹੀਂ ਮੰਗਿਆ, 12।
ਕਿਹੜੇ ਜਾਨਵਰ ਦਾ?
ਉਹ ਬੱਕਰਾ ਹੀ ਉਹ ਆਇਆ ਹੋਇਆ ਬਾ ਕਾਲਾ।
ਕਾਲਾ। ਲਓ ਵੀ ਕੰਧ ਨਾਲ ਖੜਾ ਬੱਕਰਾ, ਤੁਹਾਨੂੰ ਬਾਅਦ ਚ ਦਿਖਾ ਦਿਆਂਗੇ।
ਫੜ ਲੈ 6000 ਦਾ। ਲੈ ਹੋਰ ਕਿੰਨੇ ਦਾ?
ਨਹੀਂ ਨਹੀਂ, ਵੇਚਣਾ ਨਹੀਂ।
ਫਿਰ ਦੱਸ ਦੇ, ਫਿਰ ਜਾਇਜ਼ ਦੱਸ ਦੇ ਤੂੰ ਵੀ।
ਜੈ ਜੀ ਦਿੱਤੇ ਬਈ ਯਾਰ, 9000 ਰੁਪਏ ਮੰਗਿਆ ਬਈ, 10 ਨਹੀਂ
ਕੀ ਮੰਗਿਆ? 9। ਠੀਕ।
ਮੈਂ 6 ਲਾਇਆ ਯਾਰ, ਹੋਰ ਫਿਰ ਦੱਸ ਦੇ ਕੀ।
ਕੋਈ 12 ਨਹੀਂ ਮੰਗਿਆ ਯਾਰ ਬਈ। 12 ਮੰਗ ਲੈਂਦਾ।
ਮੰਗ ਲਿਆ ਮੈਂ ਘਰ ਗਿਆ ਹੁਣ ਕੀ ਹੋ ਗਿਆ ਹੁਣ?
ਆਹੋ ਪੰਜ ਲਾ
ਦੁਬਾਰਾ ਢਾਹ ਕੇ ਚਲਾ ਲੈਨੇ ਸੌਦਾ।
ਢਾਹ ਕੇ ਚਲਾਓ ਬਾਈ।
ਜਾਇਜ਼ ਦੱਸ ਯਾਰ, ਵੇਚਣਾ ਕਿੰਨਾ, ਵੇਚਣਾ ਕਿੰਨੇ ਦਾ ਫਿਰ ਪਤਾ ਵੀ ਲੱਗੇ ਕੋਈ 200 ਵੱਧ ਲੈ ਲੈ ਫਿਰ।
ਨਹੀਂ ਹੋਣਾ ਯਾਰ, 200 ਘੱਟ ਦੇ ਦੇ ਯਾਰ।
ਹੁਣ ਜੇ ਜਾਇਜ਼ ਘੱਟ ਜਾ, ਜਾਇਜ਼ ਜੇ ਤੈਨੂੰ ਕਰਾ ਦੇਣਾ ਬੋਲ।
ਇੱਕ ਤੂੰ ਕਹਿ ਦੇ, ਇੱਕ ਗੋਪੀ ਤੂੰ ਕਹਿ ਦੇ, ਖਤਮ ਕਰੋ, ਬਵਣੀ ਕਰੋ
ਇੱਕ ਹੀ ਕਹਦੇ ਫਿਰ, ਮੈਂ ਵੀ ਇੱਕ ਹੀ ਕਹਿ ਆਹ ਲੈ ਫੜ ਯਾਰ, ਤੈਨੂੰ 100 ਨਹੀਂ ਪਾਉਂਦਾ, 50 ਨਹੀਂ ਪਾਉਂਦਾ, ਆਹ ਫੜ ਲੈ
8000 ਰੁਪਏ ਦਾ ਉਹ ਮੈਨੂੰ
ਫੜਨ ਦੇ, ਫੜਨ ਦੇ।
ਯਾਰ।
ਹਾਂ,
7000 ਦਾ ਹੋ ਗਿਆ ਪੂਰਾ।
ਨਹੀਂ ਸੌ
ਲੈ
ਹੋ ਗਿਆ ਬਈ,
ਨਹੀਂ ਬਈ,
ਹੋ ਗਿਆ ਹੱਥ ਲਾ
ਹੋ ਗਿਆ।
ਹੋ ਗਿਆ ਹੁਣ ਸਹੀ
ਉਹ ਦੇ ਦੇ।
ਲੈ ਫੜ।
ਆ, ਹੁਣ ਤਾਂ ਸਹੀ ਆ।
ਨਹੀਂ ਬੋਣੀ ਮੈਂ ਨਹੀਂ ਕਹਿੰਦਾ, ਬੋਣੀ ਕਰਾ ਦੂੰਗਾ, ਕੋਈ ਚੱਕਰ ਨਹੀਂ, ਪਰ ਜਾਇਜ਼ ਪੈਸੇ ਲਾਓ ਯਾਰ।
ਮੈਂ ਪੁੱਛਿਆ ਵੀ ਨਹੀਂ ਉਹਨੂੰ ਵਿਚਾਰੇ ਨੂੰ। ਹਾਂ ਜਾਇਜ਼ ਹੀ ਆ, ਉਹਨੂੰ ਵੀ ਐ ਨਾ ਕੋਈ ਆ ਕਰ, ਕੋਈ ਨਾ ਵੱਟ ਲੈ, ਕੋਈ ਗੱਲ ਨਹੀਂ।
ਇਹ 'ਚ ਕੀ ਆ, ਮੈਂ ਹੁਣ ਇੰਨੀ ਵਾਟੋਂ ਆਇਆ, ਮੈਂ ਵੀ ਤਾਂ ਕੋਈ
ਉਹ ਕਿਸੇ ਗਰੀਬ ਬੰਦੇ ਕੋਲ ਕੋਈ 10 ਛਿੱਲੜ ਘੱਟ ਵੱਟ ਲਾ, ਕੋਈ ਨਹੀਂ।
ਉਹ ਸਹੀ ਆ, ਕੋਈ ਨਹੀਂ। ਆ ਫੜ ਫਿਰ, ਆ ਫੜ ਤਾਂ ਲੈ ਫਿਰ, ਆ ਲੈ ਜਾ ਲਿਖਾਈ ਕਰਾ ਦਾਂਗੇ ਬਸ।
ਉਹ ਸਹੀ ਹੈ ਯਾਰ, ਫੜ ਲੈ, ਫੜ ਲੈ, ਸਹੀ ਹੈ। ਪਹਿਲਾਂ
ਬਸ ਠੀਕ ਹੈ, ਠੀਕ ਹੈ, ਉਹ ਸਹੀ ਆ ਫਿਰ ਹੁਣ ਤਾਂ।
ਬਸ ਲਿਖਾਈ ਕਰਾ ਦੇ ਯਾਰ, ਜਾ ਲਿਖਾਈ ਕਰਾ ਦੂੰਗਾ ਫਿਰ।
ਉਹ ਸਹੀ ਆ ਭਾਈ, ਸਹੀ ਆ ਹੁਣ।
ਸਹੀ ਆ ਫਿਰ, ਉਹ ਸਹੀ ਆ ਫਿਰ। ਮੰਨੀ, ਉਹ ਮੰਨੀ ਦੀ ਹੁੰਦੀ ਆ ਫਿਰ, ਉਹ ਮੰਨੀ
ਉਹ ਯਾਰ ਮੰਨੀ ਦਾ ਹੁੰਦਾ ਬਾਈ ਯਾਰ।
ਨਹੀਂ
ਮੰਨੀ ਦੀ ਹੁੰਦੀ ਆ।
ਬੱਕਰਾ ਫੜ ਲੈ ਯਾਰ ਤੂੰ ਬਸ। ਹੋਏਗਾ ਹੀ ਲਾਓ।
ਉਹ ਕੋਈ ਨਹੀਂ ਫਿਰ, ਉਹ ਖਾ ਜੂ ਆਰਾ, ਕੋਈ ਗੱਲ
ਜੋੜ 100 ਹੋਰ ਪਾ ਦੇ ਯਾਰ।
ਬਸ ਕੋਈ ਨਹੀਂ। ਸਹੀ ਕਰਤਾ, ਲਿਖਾਈ ਪਾਤੀ ਉਹਦੀ।
ਲਿਖਾਈ ਪਾਏ ਦੀ 72 ਉੱਪਰ ਜਾਏ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਬੱਕਰੇ ਸਹੀ ਪੈਸੇ ਲੱਗੇ ਯਾਰ।
ਕੋਈ ਨਹੀਂ, ਸਹੀ ਹੈ
ਲਓ ਵੀ ਮਿੱਤਰੋ, ਬੱਕਰਾ ਤੁਹਾਨੂੰ ਦਿਖਾਉਣੇ ਆ।
ਜਾ ਲਿਖਾਈ ਲੈ ਜਾ।
ਆਹ ਬੱਕਰਾ ਸੌਦਾ ਹੋਇਆ 7200 ਚ ਪੈ ਗਿਆ ਬਾਈ ਨੂੰ।
ਹਾਂ ਚੱਲ ਬਈ ਹੁਣ। ਹਾਂ ਗੋਪੀ ਜੀ ਦੇਖੋ
ਕਰ ਲਈ ਯਾਰ, ਕੋਈ ਵਾਹ, ਹੋ ਗਿਆ, ਹੋ ਗਿਆ।
ਠੀਕ ਹੈ ਜੀ।
ਹਾਂ ਬਾਈ, ਠੀਕ ਹੈ ਜੀ, ਬਹੁਤ ਬਹੁਤ ਵਧੀਆ ਸੌਦਾ ਹੋਇਆ, ਬੋਣੀ ਹੋਈ ਆ ਮੰਡੀ ਦੀ।
ਸਾਰੀ ਉਹਦੀ ਖਰੀਦਣ ਵਾਲੇ ਦੀ ਆ।
ਤੇ ਐਦੂ ਅਗਲਾ ਵੀ ਸੌਦਾ ਤੁਹਾਨੂੰ ਇਸੇ ਤਰ੍ਹਾਂ ਵਿਖਾਵਾਂਗੇ ਮਿੰਟੋ ਮਿੰਟ ਹੀ।
ਗਣਾ ਦੇ ਪੈਸੇ, ਗਣਾ ਦੇ।
ਦਿਓ ਪੈਸੇ ਬਾਈ ਜੀ।
ਭਾਈ ਇਹ ਉਹਨਾਂ ਨੇ ਨਹੀਂ ਬਉਣੀ।
ਨਹੀਂ ਨਹੀਂ, ਸਹੀ ਕੀਤਾ ਬਾਈ। ਬਾਈ ਇਹਨਾਂ ਨੇ ਤਾਂ ਖੰਡ ਕੇ ਲਾਉਣਾ ਹੁਣ।
ਇਹ ਤਾਂ ਪਤਾ ਹੀ ਕਿਵੇਂ ਜਿਵੇਂ ਲੋਟ ਲੱਗਿਆ ਉਵੇਂ ਲਾ ਦਿੰਦੇ ਆ ਹਜ਼ਾਰ।
ਆ ਜਾ ਜਗ੍ਹਾ
ਇੱਧਰ ਧਿਆਨ ਤਾਂ ਰੱਖਦਾ ਰੁਪਈਆਂ ਦੇ ਜੱਗੀ ਦੇ ਕਹਿਣਾ।
ਹੂੰ।
ਦੋ
ਚਲੋ ਵੀਡੀਓ ਬਣਾ, ਵੀਡੀਓ
ਉਹ ਮੇਰੀ ਕੋ
ਵੀਡੀਓ ਬਣਾ 4
ਬੇਗੀ।
5
ਓਏ।
6।
ਲੈ ਵੀ ਖਰੇ ਕਰ ਲਾ ਪੈਸੇ।
ਲਓ ਜੀ, 7000 ਰੁਪਏ ਦੇ ਦਾਂਗੇ। ਠੀਕ ਹੈ ਜੀ, ਕਰਤਾ ਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ।
ਆ ਜਾਓ।
ਆ ਬੱਕਰੀ ਦਾ ਕਰ ਲਿਆ ਸੌਦਾ।
ਕਿਹੜੀ ਦਾ ਬਾਈ? ਹੋਰ ਬਿੱਟੂ ਕਿੰਨੇ ਦਾ ਬਾਈ?
ਹੋਰ 6500 ਦਾ। 6500 ਦਾ।
6500 ਦਾ। ਲਓ ਵੀ ਬੱਕਰੀ ਤੁਹਾਨੂੰ ਦਿਖਾਉਣੇ ਆ ਦੋਸਤੋ, ਥੋੜਾ ਜਿਹਾ ਲੇਟ ਹੋ ਗਏ। 6500 ਰੁਪਏ ਦਾ ਸੌਦਾ ਹੋ ਗਿਆ। ਬੱਚਾ ਹੈਗਾ ਮਗਰ ਇਹਦੇ ਬਾਈ ਕੋਈ?
ਬੱਚਾ ਮੈਂ ਆਂਦਾ।
ਦੂਜਾ ਹੀ ਆ ਮਾਲ,
ਲਈ ਆ। ਅੱਛਾ ਲਈ ਆ ਤੂੰ, ਠੀਕ ਆ।
ਰਣਜੀਤ ਨੇ ਲਈ ਹੈ ਬਈ ਇਹ 6500 ਦੀ, ਬਹੁਤ ਜਾਇਜ਼ ਹੋ ਗਿਆ ਸੌਦਾ।
ਜੈ ਜੇ ਦੱਸ ਦੇ ਕਿ ਮਾਰ ਨਾਲ ਜੀ ਨਹੀਂ।
ਲਓ ਵੀ ਗੁਰਪ੍ਰੀਤ ਕਰਾਈ ਜਾਂਦਾ ਸੌਦਾ।
ਦਾ ਤੇ ਮਾਲੀ ਦੀ
6500 ਦੀ ਹੋ ਗਈ।
ਕਿਹੜੀ ਦੀ ਆ, ਕਿਹੜੀ ਦਾ?
ਕਿਹੜੀ ਬੱਕਰੀ ਦਾ?
ਆ
ਆ ਜੀ ਆਹ।
ਬਰਬਰੀ ਦਾ।
ਲੈ ਬਾਗ ਗਿਆ ਹੋ ਚੱਲੀ ਜਾਂਦਾ ਬਈ ਪਿੱਛੇ ਨੂੰ ਮਾੜੇ।
ਜੈ ਦੱਸ ਦੇ, ਇੱਕ ਹੀ ਦੱਸ ਦੇ, ਖਾਣ ਲੈਂਦੇ।
ਕੌਣ ਲੈਂਦੇ ਜੀ? ਤੁਸੀਂ ਲੈਂਦੇ ਜੀ?
6500 ਤੋਂ ਉੱਪਰ ਨਾ ਕਰੀ।
ਨਹੀਂ, ਉੱਪਰ ਨਾ ਕरें ਬਈ, ਆਪਾਂ ਵੇਚਣੀ ਘੱਟ ਨਹੀਂ ਵੇਚਣੀ, ਦੱਸ ਤੋਂ
ਚੱਲ ਫਿਰ ਤੂੰ ਦੱਸ ਦੇ, ਇੱਕ ਹੀ ਦੱਸ ਦੇ। ਨਹੀਂ, ਦੱਸ ਤੂੰ ਤਾਂ ਖਮ ਹੋ ਜਾ, ਕੋਈ ਗੱਲ
ਦੇਖ ਲੈ, ਤੇਰੀ ਮਰਜ਼ੀ ਆ।
ਨਹੀਂ ਬਾਈ ਖਾਨ ਸਾਹਿਬ, ਤੁਹਾਡੀ ਵੀ ਮਰਜ਼ੀ ਆ ਬਈ, ਤੁਹਾਡੇ ਨਾਲ ਹੀ ਆ।
ਨਹੀਂ, ਨਰਮ ਹੋ ਜਾ। ਇਹ ਕਹਿੰਦਾ 10 ਤੋਂ ਘੱਟ ਨਹੀਂ ਦੇਣੀ।
ਚੀਜ਼ ਤੇਰੀ ਹੈ।
ਹਾਂ, ਕਹਿੰਦੇ 65 ਤੋਂ ਤਾਂ ਅਸੀਂ ਬਾਤ ਦਿੰਦੇ ਨਹੀਂ, ਆਪਣਾ ਸੌਦਾ ਹੀ ਨਹੀਂ ਹੋਣਾ ਫਿਰ।
ਉਹ 6 ਲਾਇਆ ਸੀ, 6500 ਲਾਤਾ। ਇੱਕ ਹੀ ਦੱਸ ਦੇ ਵੀ ਵੇਚਣੀ ਕਿੰਨੇ ਦੀ, ਜਾਇਜ਼ ਦੱਸ ਦੇ ਫਿਰ। ਉਹ ਕੋਈ ਨਾ, ਉਹਨੂੰ ਵੀ ਛੱਡ ਦੇ, ਕੋਈ ਗੱਲ ਨਹੀਂ, ਵਧਾ ਲਾਂਗੇ ਉਹਨੂੰ,
ਰੋਟੀ ਛੱਡ ਲਾ ਉਹਨੂੰ ਵੀ।
ਹੋਰ ਉਹ ਗਲਤ ਆਹੀ ਕਰਦੇ, 5-400 ਹੋਰ ਘੱਟ ਦੇ ਦੇ ਯਾਰ, ਹੋਰ ਦੱਸ।
ਰੋਟੀ ਉਹਨੂੰ ਵੀ ਛੱਡ ਦੇ, ਕੋਈ ਗੱਲ ਨਹੀਂ। ਨਹੀਂ, 5-400 ਨਹੀਂ, ਜਾਇਜ਼ ਦੱਸ ਦੇ ਵੀ ਇੱਕ ਹੀ ਨਹੀਂ ਵੇਚਣੀ।
9 ਦੀ ਬਾਈ
ਆਹ ਲੈ ਫੜ ਬਈ, ਹੁਣ ਮੋੜੀ ਨਾ, ਮੈਂ ਪੁੱਛਿਆ ਵੀ ਨਹੀਂ ਖਾਨ ਨੂੰ।
ਕੋਈ
7000 ਦੀ ਹੋ ਗਈ ਜਾ, ਬਸ ਸਹੀ ਆ, ਪਾਲੇ
ਹੋ ਗਈ ਸਹੀ ਆ,
ਨਹੀਂ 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 ਬਹੁਤ ਨਹੀਂ ਨਹੀਂ
ਸਹੀ ਹੈ ਫਿਰ। ਉਹ ਸਹੀ ਹੈ ਫਿਰ,
ਜਮਾਂ ਸਹੀ ਆ।
ਨਹੀਂ ਬਾਈ, ਇਹਨੇ ਉਹਨਾਂ ਨੂੰ ਦੇ ਨਹੀਂ ਯਾਰ, ਮੇਰੀ ਕਿਉਂਕਿ ਬੱਕਰੀ ਮੇਰੀ ਬਣ ਗਈ
ਕੋਈ ਨਾ, ਉਹਨਾਂ ਰੱਖਣ ਨੂੰ ਆਖਤਾ ਨਾ ਉਹਨੇ, ਉਹ ਸਹੀ ਹੈ ਫਿਰ, ਮੰਨ।
ਬਸ ਰਹਿਣ ਦੇ ਫਿਰ
ਹੈ।
ਉਹ ਮੰਨ ਲੈ ਫਿਰ,
ਨਹੀਂ ਰਹਿਣ ਦੇ ਯਾਰ, ਨਹੀਂ ਯਾਰ, ਐ ਨਹੀਂ ਹੋਣੀ ਕੋਈ ਵਜਨਦਾਰ ਆਪਣੀ।
ਗੋਪੀ, ਪਰ ਰਹਿਣ ਦੇ।
ਦੇ ਯਾਰ,
ਦੇ ਦੇ
ਨਹੀਂ ਜਨਾਬ,
ਇਦੋਂ ਵੱਧ ਨਹੀਂ ਲੈ ਸਕਦੇ।
ਫਿਰ, ਸਹੀ ਹੈ।
ਕਿੰਨਾ ਵਜਨ ਆ?
ਵੱਢਣੀ ਨਹੀਂ ਕਿ ਵੱਢਣ ਨਾਲ ਇਹਨੂੰ ਦੇਣੀ ਨਹੀਂ ਆਪਾਂ
ਰੱਖ ਵੀ
ਵੱਢਣੀ ਨਹੀਂ ਵੱਢਣੀ, ਇਹ
ਵੀ ਵਜਨ ਨਾ ਤੋਲਿਆ ਕਰੋ।
ਸਕਦੇ ਆ ਯਾਰ, ਇਹ ਕੋਈ
ਕਹਿੰਦਾ ਫਾਰਮ ਨੂੰ
ਅਸੀਂ ਅੱਗੇ ਹੀ
ਚੱਕਰ ਨਹੀਂ ਹੈਗਾ,
ਛੱਡਦਾ ਇਹ, ਚੱਲ ਹੁਣ।
ਕਿਹਾ ਵੀਡੀਓ ਅਸੀਂ
ਇਹ ਕੋਈ ਜ਼ਰੂਰੀ ਨਹੀਂ
ਹਾਂ
ਬਣਾਉਣੀ ਨਹੀਂ ਬਈ, ਤੁਸੀਂ ਬਣਾਈ ਜਾਂਦੇ ਆਪਦੇ ਧੱਕੇ ਨਾਲ ਬਣਾਈ ਚਲੋ,
ਹੈਗਾ ਭਾਈ ਵੱਢਣੀ ਹੈ।
ਚੱਲ ਕੋਈ ਨਹੀਂ ਫਿਰ, ਕੋਈ ਗੱਲ ਨਹੀਂ।
ਠੀਕ ਹੈ ਨਾ?
ਚੰਗਾ।
ਆਇਆ
ਨਹੀਂ ਸਹੀ ਗੱਲ ਹੈ।
ਉੱਪਰ ਬਣਾ
ਦੇ ਫਿਰ, ਦੇ ਫਿਰ, ਆਇਆ
ਨਹੀਂ
ਰਿਹਾ ਹੂੰ।
ਦੱਸ ਦੇ ਜਾਇਜ਼ ਦੇ ਦੇ, ਸਹੀ ਹੈ।
ਨਹੀਂ ਨਹੀਂ ਯਾਰ, 9000 ਦੇ ਵੇਚੂਗਾ, ਘੱਟ ਨਹੀਂ ਨਾ।
ਉਹ ਨਹੀਂ, ਐ ਨਾ ਕਰ।
ਲਾ ਬਈ ਲਾ, ਬਸ ਇਸ ਤੋਂ ਵੱਧ ਨਾ ਕਰੀ।
ਨਹੀਂ ਨਹੀਂ, ਉਹਨਾਂ ਨੂੰ ਦੇ ਦੇ, ਆਪਾਂ ਨਹੀਂ ਵੇਚਣੀ। ਨਹੀਂ ਸਹੀ ਗੱਲ ਹੈ ਗੋਪੀ, ਇਹ ਵਜਨਦਾਰ ਹੈ ਪੱਠੇ ਨਹੀਂ ਸੀ ਆ ਮੁੰਡੇ ਦੇ, ਫਿਰ ਇਹਦੇ ਮੰਨਣੀ
ਨਾ ਨਾ, ਰਹਿਣ।
ਚੱਲ ਚੁੱਪ ਕਰ
ਨਹੀਂ
ਪੈਂਦੀ ਆ।
ਹੁਣ, ਚੁੱਪ ਕਰ ਜਾ, ਬੋਲੀ ਨਾ ਕੁਛ
ਨਹੀਂ ਮੰਡੀ ਚਲ ਕੋਈ ਨਹੀਂ।
ਕਿੰਨੇ ਨੋਟ ਲੈਣੇ ਇਹਨਾਂ?
ਬਸ।
ਉਧਰਲੇ ਪਾਸੇ ਹੋ ਜਾਓ, ਸਾਹਮਣੇ ਸਾਹਮਣੇ ਹੋ ਜਾਓ, ਸਾਹਮਣੇ।
14 ਨੋਟ ਹੋਰ ਦੇ ਦੇ। ਹਾਂ, ਦੇਈ 5-500 ਵਾਲੇ ਕਿਤੇ ਦੂਜੇ ਕਿਹੜਾ।
ਲਓ ਵੀ ਬਰਬਰੀ ਬੱਕਰੀ ਦਾ ਸੌਦਾ ਚੜ ਗਿਆ ਸਿਰੇ।
ਦੂਰੀ ਦੂਰੀ ਯਾਰ, ਫੇਰ ਗਿਣੀ ਜਾਏਗੇ।
ਖਾਲਸਾ ਬਰਬਰੀ ਬੱਕਰੀ ਦੇਖ ਲੈਣ ਦੇ,
ਸਹੀ ਗੱਲ ਆ।
ਸਾਰੇ ਗਿਣ ਕੇ ਦੇ ਦੋ।
ਪਿੱਛੇ ਹੋ ਜਾ,
ਨਹੀਂ ਨਹੀਂ, ਆ ਜਾ ਇੱਥੇ ਆ ਜਾ।
500 ਸਾਈ ਵਾਲਾ ਆ 500 ਸਾਈ ਵਾਲਾ
ਇੱਧਰ ਆ ਜਾ।
ਹਾਂ, ਇਹ ਵੀ ਪਾ ਦਿਓ, ਕੋਈ ਨਾ
ਸਾਈ ਵਾਲਾ 500 ਦਾ
ਮੈਂ ਸਾਰੇ ਗਿਣ ਕੇ ਦੇ ਰਹਾ ਹੂੰ।
ਕੋਈ ਨਾ ਕੋਈ ਗਿਣ ਕੇ ਦੇ।
ਹਾਂ, ਸਿੱਧੇ ਕਰਕੇ ਗਾਂਧੀ ਵਾਲੇ 7.5 ਦਾ ਕਰਤਾ ਹੈ।
ਇਹਦਾ ਨਹੀਂ
ਇਹ ਕਦੋਂ ਹਟਦਾ?
ਦੀ ਪੁੱਠਾ ਕਰਤਾ।
ਤੇਰੇ ਸਾਹਮਣੇ ਆ।
ਨਹੀਂ, ਵੱਡੇ ਵੀ ਪਹਿਲਾਂ ਗਿਣ ਹੈ। 1
1
ਤੂੰ ਵਕਤ ਦਾਵੜਾ ਨਾ ਨਾਲ।
4
5
6 ਠੀਕ ਹੈ ਜੀ, ਲਿਖਾਈ ਕਰਾ ਦੇ। ਲਿਖਾਈ ਕਰਾ ਦੇ।
75 ਰੋਜ਼ ਕਰਤਾ ਗੋਪੀ।
ਗੋਪੀ ਕਿੱਧਰ ਗਿਆ?
75 ਓਏ ਗੋਪੀ।
7500 ਦੀ ਕਰਤੀ, ਲਿਖਾਈ ਵੇਚਣ ਵਾਲੇ ਦੀ ਆ।
ਠੀਕ ਆ, ਲੈ 7500 ਰੁਪਏ ਸੌਦਾ ਹੋ ਗਿਆ ਤੇ ਲਿਖਾਈ ਜਿਹੜੀ ਵੇਚਣ ਵਾਲੇ ਬਾਈ ਦੀ ਆ।
ਠੀਕ ਆ ਜੀ। ਖਾਨ ਸਾਹਿਬ ਨੇ ਲਈ। ਖਾਨ ਸਾਹਿਬ ਕਿੱਥੋਂ ਆਏ ਆ ਜੀ?
ਖਾਸਾ ਹੋਵੇ ਮੜਾ ਐਨ।
ਬਰਗਾੜੀ ਤੋਂ
ਆਹੀ ਪਿੰਡ ਆ ਜੀ ਆਪਣਾ?
ਹਾਂ, ਬਰਗਾੜੀ ਤੋਂ ਹੀ ਆ।
ਠੀਕ ਹੈ ਜੀ। ਲਓ ਵੀ ਆਹ ਬੱਕਰੀ ਦਾ ਸੌਦਾ ਬਰਗਾੜੀ ਦੇ ਹੀ ਖਾਨ ਸਾਹਿਬ ਨੇ ਲਿਆ ਇਹ ਬੱਕਰੀ, ਇਹ ਕ੍ਰਾਸ ਬਰਬਰੀ।
ਉਹ ਕਾਹਦਾ ਸੌਦਾ ਬਾਈ?
ਆ ਪਟਦਾ
ਕਿੰਨਾ?
ਹੱਥ ਦਾਦਾ।
ਹੈ ਯਾਰ, ਮੈਂ ਲੋਕ ਕੋਈ ਇਹਨਾਂ ਦਾ ਸੌ ਬੋਨੇ ਦਾ ਟਾਈਮ ਹੈ, ਫੜ ਖਾਣਾ ਘਰ।
ਹੱਥ। ਨਹੀਂ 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 ਨਹੀਂ, ਮੈਂ ਵੇਚਣੀ ਨਹੀਂ ਉਦੋਂ ਘੱਟ, ਜਿੰਨੇ ਕਹਿ ਤੂੰ ਨਹੀਂ ਦੂੰ। ਉਹ ਵੀ ਤੈਨੂੰ ਹੁਣ
ਮੂੰਹ ਅਗਲੇ ਉਰਨ ਕਰਾ ਲਿਆ ਕਰ।
ਮੂੰਹ ਇੱਧਰ ਨੂੰ ਕਰ ਦੋ ਬਾਈ ਬਣੇ।
ਹੁਣ ਮੌਕਾ, ਉਦੋਂ ਬਾਅਦ ਨਹੀਂ ਬਾਅਦ ਦਿੰਦਾ ਮੈਂ, ਉਦੋਂ ਬਾਅਦ ਨਹੀਂ। ਉਹ ਰੱਖਣ ਵਾਲੀ ਆ, ਉਵੇਂ ਵੀ ਨਹੀਂ ਚੱਲਦੇ, ਮੀਟ ਦਾ ਮੁੱਲ ਵੀ ਨਹੀਂ ਪੂਰਾ।
ਹਾਂ, ਮੀਟ ਦਾ ਮੂਲ ਨਹੀਂ ਆ, ਹੌਲੀ ਇੱਕ ਨਹੀਂ ਭੈਣ।
ਮੈਂ ਦੇ ਕੇ ਨਹੀਂ ਕਹਾਂ ਵੱਢਣ ਵਾਲੇ ਨੂੰ ਆਂਡਾ ਯਾਰ ਕਰੇ ਦਿੰਦਾ ਹੀ ਮਿੰਟ ਦਾ ਕਰਦਾ ਨਹੀਂ ਦੇਣੀ। ਆੜ ਕੀ ਵੀ ਨਹੀਂ ਦੇਣੀ, ਜਿੰਨੇ ਤੋਂ ਮੰਗੇ ਉਹਨੇ ਕੀ ਦੇਊਂਗਾ।
ਕੀ ਲਾਤਾ ਹੁਣ ਇਹਦਾ?
ਆਠ ਕੀ ਨਹੀਂ ਦੇਣੀ ਕਹਿੰਦਾ।
ਜਿੰਨੇ ਕਿਹਾ ਤੈਨੂੰ ਉਹ ਆਪਣੀ ਵੀ
ਕੀ ਲਾਤਾ ਕਪਤਾਨ?
ਸੱਤ ਦੇ ਦੇ ਯਾਰ, ਆਠ ਕਹਿੰਦਾ ਜੀ।
ਉਹ ਐਵੇਂ ਅੱਠ ਕਹਿੰਦਾ ਮੈਂ ਆਪ ਤਾਂ ਹੀ ਬਣਾਈ ਜਾਂਦਾ ਮੈਂ।
ਕਹੀ ਚੱਲ, ਕਹੀ ਚੱਲ ਤੂੰ।
ਨਹੀਂ ਨਹੀਂ, ਆ ਫੜ ਪੈਸੇ ਫੜ।
ਉਹ ਠੀਕ ਆ ਫਿਰ, ਐਵੇਂ ਨਹੀਂ ਕਰੀ ਜਾਈਦਾ ਹੁੰਦਾ, ਠੀਕ ਆ ਬਸ।
ਜੇ ਤਾਂ ਤੈਨੂੰ ਚਾਹੀਦੀ ਹੈ ਹੁਣ ਹੁਣ ਦਾ ਮੌਕਾ,
ਮੈਂ ਯਾਰ ਪੈਸੇ ਦੇ ਦੇ ਯਾਰ, ਪੈਸੇ ਤਾਂ ਲੈ ਜਾ ਤੂੰ, ਜਾ।
ਉਹ ਵੀ ਲੋੜ ਆ ਮੈਨੂੰ ਪੈਸੇ ਦੀ, ਤਾਂ ਹੀ ਵੇਚਦਾ ਜੇ ਮੈਂ ਤੈਨੂੰ। ਐਂ ਤਾਂ ਹੀ ਕੋਈ ਗੱਲ ਆ,
ਨਾ ਬੁੱਤ ਨਾ ਮਾਰੀ ਦੀ ਨਹੀਂ।
ਪੈਸੇ ਹੋਰ ਲੈ ਲੈ, ਪੈਸੇ ਹੋਰ ਲੈ ਲੈ ਤੂੰ,
ਐਂ ਤਾਂ ਤੂੰ ਲੱਖ ਰੁਪਏ ਲੈ ਕੋਈ ਵੀ ਗੱਲ ਆ।
ਆਖੇ ਨਾ ਉਹ ਬਣਾਇਆ ਵੀਡੀਓ ਹੋ ਗਿਆ ਤਾਂ।
ਨਹੀਂ ਨਹੀਂ, ਮੈਂ ਕਿਹਾ ਘਾਟਾ ਪੈਂਦਾ
ਲੈ ਲੈ ਹੋਰ ਕੱਟਾ, ਪੈਸੇ
ਹੋ ਗਿਆ?
ਮੈਨੂੰ, ਘਾਟਾ ਪੈਂਦਾ।
ਲੈ ਲੈ। ਉਹ
ਕਿੰਨੇ ਦਾ ਹੋ ਗਿਆ?
ਉਹ ਨਹੀਂ ਪੈਂਦਾ ਯਾਰ, ਪੈਂਦਾ ਉਹਦਾ
ਨਹੀਂ ਪੈਂਦਾ ਘਾਟਾ।
ਕੀ ਕਹਿੰਦਾ ਕਪਤਾਨ?
ਓਏ ਆਠ ਕਹਿੰਦਾ ਮੈਂ ਯਾਰ, ਸੱਤ ਦਿੱਤੇ ਆ।
ਯਾਰ ਮੇਰੀ ਗੱਲ ਨਾ, ਮੈਂ ਕਿਹਾ ਯਾਰ ਪੜਦਾ ਨੂੰ 12000, ਇਹ ਕਹਿੰਦਾ 21 ਦੱਸ, ਮੈਂ 850 ਤੋਂ ਘੱਟ ਰੁਪਈਆ
ਮੂੰਹ ਇੱਧਰ ਨੂੰ ਕਰ ਲਓ ਯਾਰ ਬਾਈ, ਮੂੰਹ ਇੱਧਰ ਨੂੰ ਕਰ ਲਿਆ
ਬੋਨੇ
ਨਹੀਂ, ਇਹ ਤੋਂ ਘੱਟ
ਕਰੋ।
ਦਾ ਟਾਈਮ
ਤੂੰ
ਦੇਣੀ ਵੀ ਨਹੀਂ।
ਮੱਤੇ ਲੈ ਵਿਜੇ ਤੂੰ ਗੱਡੀ ਕੋੜੇ ਗਿਆ,
ਕਿੰਨੇ ਕਹਿੰਦਾ?
850 ਤੋਂ ਘੱਟ ਮੈਂ ਰੁਪਈਆ ਨਹੀਂ ਦੇਣੀ ਨਹੀਂ, ਇਹ
ਬੋਨੇ ਕੜੇ ਸੱਤ ਦਿੱਤੇ ਯਾਰ ਇਹਨੇ ਪਰ।
ਸੱਤ ਆਹ
ਤੋਂ ਘੱਟ।
ਹਾਂ, 65 ਮੈਂ
ਉਹ ਦੇਣੀ ਪੈਣੀ ਹੁਣ ਜ਼ਿਆਦਾ।
850 ਤੋਂ ਘੱਟ ਰੁਪਈਆ ਨੂੰ ਮੈਂ 2500 ਦਾ ਘਟਿਆ, ਮੈਂ ਇਹ ਤੋਂ ਘੱਟ ਦੇਣੀ ਵੀ ਨਹੀਂ ਆਪਾਂ।
ਉਹ ਮੰਗੇ ਚੱਲ 10,000 ਮੰਗ ਲੈ, ਕਿਉਂ ਬਈ?
8000 ਹੁਣੀ ਇਹਨਾਂ ਨੂੰ 1000 ਰੁਪਈਆ ਨਫਾ ਦੇ ਦੇ, ਮੈਨੂੰ ਪਤਾ 10 12,000 ਦੀ ਪਾਠਾ ਤੈਨੂੰ ਮੈਂ ਦੇਈ ਜਾਣ ਵਾਲੇ, ਤੂੰ ਰੌਲਾ ਪਾਉਣਾ ਮੈਨੂੰ।
ਕਿੰਨਾ ਹੁਣ 8.5 ਆਖਿਆ ਤੂੰ?
ਇਹ ਤੋਂ ਘੱਟ ਦੇਣੀ ਨਹੀਂ ਮੈਂ ਕਿਹਾ।
ਨਹੀਂ, ਆਠ ਗਿਆ, ਆਠ ਤਾਂ ਸਾਰਿਆਂ ਥਾਂ ਮਹਿੰਗਾ
8 ਆਖਿਆ
ਐਵੇਂ ਆਖਿਆ ਤੂੰ, ਮੈਂ ਕਿਹਾ ਅੱਠ ਦੀ ਵੀ ਨਹੀਂ ਦੇਣੀ, ਤੈਨੂੰ ਐ ਕਿਹਾ ਸੀਗਾ, ਹੋਰ ਗੱਲ ਨਹੀਂ।
ਨਹੀਂ ਯਾਰ, ਤੂੰ ਕਹੀ ਚੱਲ, ਨਹੀਂ ਨਹੀਂ ਦੇਣਾ ਤੂੰ। ਆਹੋ।
ਔਰਾਂ ਯਾਰ ਵਿਜੇ ਯਾਰ, ਇੱਧਰ ਇੱਧਰ ਹੱਥ ਦਾ ਕਰ
ਨਹੀਂ, ਉਦੋਂ ਘੱਟ ਦੇਣੀ ਆਪਾਂ ਨਹੀਂ, ਮਹਿੰਗੀ ਆਈ ਪਈ।
ਓ ਯਾਰ ਮੇਰੀ ਗੱਲ
ਲੈ। ਓ ਯਾਰ
ਉਹਨੇ ਦੀ ਵੀ ਨਹੀਂ ਹੋਣੀ,
ਲੈ ਤੂੰ ਕਿ ਬੋਨੇ ਕੇ
ਹੱਥ ਲਿਆ
ਉਹਨੇ ਦੀ ਵੀ ਨਹੀਂ ਹੁੰਦੀ।
ਟਾਈਮ ਸਾਰੇ ਫੜ ਉਹ
ਔਰਾ ਕਰ ਯਾਰ, ਉਹ ਖੜ ਜਾ ਯਾਰ।
ਉਹ ਨਹੀਂ 500 ਚ
ਆ ਫੜ, ਆ
ਸਰੀ ਕਹਿੰਦਾ ਹੋਰ
ਹੁੰਦੀ ਨਹੀਂ ਉਹਨੇ ਦਾ।
ਫੜ ਤਾਂ ਲੈ ਯਾਰ, ਉਹ ਫੜ ਲੈ ਹੁਣ ਮੇਰੇ ਕੋਲ ਹੁਣ ਪੈਸੇ ਆ ਗਏ ਸਾਰੇ।
ਉਹ ਯਾਰ ਨਹੀਂ, ਪੰਜ ਨਹੀਂ ਹੋਣੀ ਭਰਾ, ਉਵੇਂ ਨਹੀਂ ਹੋਣੀ, ਮੈਨੂੰ ਪਤਾ।
ਛੋਟੂ ਪਿੱਛੇ ਨੂੰ ਹੋ ਜਾ ਓਏ।
ਨਹੀਂ ਚੱਲਣੀ ਉਹਨੇ, ਨਹੀਂ ਚੱਲਦੀ ਮੈਨੂੰ। ਉਹ ਪਹਿਲਾਂ ਹੀ ਕਹੀ ਇੰਨੇ ਤਾਂ ਕਹੀ ਜਾਂਦਾ ਉਹ।
ਬਾਬਾ ਆ ਯਾਰ, ਹੁਣ ਮੈਂ ਪੁੱਛਿਆ ਵੀ ਨਹੀਂ ਯਾਰ। ਉਹ
ਨਹੀਂ,
ਨਹੀਂ ਨਹੀਂ
ਸਹੀ ਕਿਉਂ?
ਮੈਂ ਤਾਂ ਨਹੀਂ ਕਿਹਾ, ਮੈਂ ਤੈਨੂੰ 6500 ਦੇ ਸੀ,
ਨਹੀਂ ਦੇਣੀ, ਛੱਡ ਪਰੇ ਯਾਰ।
ਨਾ
500 ਇਹਨੇ ਰੱਖੇ।
ਨਹੀਂ, ਮੈਂ 75 ਦੇਣੀ ਨਹੀਂ ਮੈਂ ਤੇ ਬਸ।
7500 ਕਰਤਾ ਲੈ ਫੜ।
7500 ਹੋ ਗਿਆ ਹੁਣ ਤਾਂ।
ਨਾ ਨਾ, ਉਹ ਯਾਰ ਬਜਟ ਦਾ ਮੁੱਲ ਵੀ ਨਹੀਂ ਹਲੇ ਬਈ।
ਉਹ ਸਹੀ ਹੈ ਫਿਰ,
ਪੱਠ ਰੱਖਣ ਵਾਲੀ ਆ, 12,000 ਦੀ ਪੱਠ ਆ, ਮੈਂ ਇਹਨੂੰ ਛੱਡ ਕੇ ਦੀ ਨਾ, ਮੈਂ ਚੱਲ ਵੇਚ ਲੂਗਾ, ਤੂੰ ਹੁਣ ਜਮੀ ਹੋ ਗਿਆ।
ਉਹ ਸਹੀ ਹੈ ਫਿਰ। ਹੁਣ 8 ਤੂੰ ਮੂੰਹ ਕਿਹਾ
ਨਹੀਂ
ਜਮਾ ਕਹਿੰਦਾ
7500 ਕਰਤਾ।
ਦੇਣੇ ਫਿਰ
10,000 ਮੰਗਿਆ ਸੀ ਤੇ 21 ਦੱਸ ਦੇ, ਮੈਂ ਕਿਹਾ 850 ਤੈਨੂੰ ਘੱਟ ਪੰਜੀ ਨਹੀਂ ਨੇ, ਪੁੱਛ ਲੈ ਨੂੰ।
8
ਚਲਾ ਫੜ ਤਾਂ ਲੈ ਪੈਸੇ ਦਾ ਗਿਣ ਲੈ, ਗਿਣ ਤਾਂ ਲੈ ਕਿੰਨੇ ਆ ਪੈਸੇ ਗਿਣ।
ਉਹ ਵੀ ਫੜ ਲੂੰ ਮੈਂ।
ਉਹ ਦਿੰਨੇ ਆ, ਹੋਰ ਦਿੰਨੇ ਆ, ਕੋਈ ਨਹੀਂ।
ਮੈਂ ਕਹਿ ਪੈਸੇ
ਪੈਸੇ ਲੈ ਆ, ਪੈਸੇ ਤੂੰ ਲੈ ਆ, ਤੂੰ ਲੈ ਆ ਜਿਹੜੇ ਮਰਜ਼ੀ
ਤੂੰ ਮੇਰਾ ਬਹੁ ਘਾਟਾ ਪਿਆ ਤੈਨੂੰ, ਮੇਰਾ ਬਹੁ ਘਾਟਾ ਪਿਆ ਤੈਨੂੰ।
ਬਸ ਠੀਕ ਆ ਫਿਰ।
ਲੈ ਫੜ ਫੜ।
ਨਹੀਂ ਯਾਰ, ਮੈਨੂੰ ਘਾਟਾ ਪੈਂਦਾ, ਉਹ ਹੀ ਫੜ ਲੂੰ ਯਾਰ, ਉਹਨੇ ਦੀ ਨਹੀਂ ਹੋਣੀ, ਮੈਨੂੰ ਪਤਾ ਕਿੰਨੇ ਕਹਿੰਦਾ ਇਹ।
ਉਹ ਬੀਜੇ ਫੜ ਤਾਂ ਪੈਸੇ ਦਾ ਗਿਣ ਲੈ ਕੀ ਆ ਵੱਧ ਹੁਣ। ਗਿਣ ਨਾ ਚੱਲ,
ਗਿਣ ਲਾ, ਗਿਣ ਲਾ, ਕੋਈ ਨਹੀਂ, ਤੇਰੇ ਮਗਰ ਨਹੀਂ ਪੈਂਦੇ।
ਕਿੰਨੇ ਦੇ ਫੜ, ਇਹਨੇ ਨਹੀਂ ਹੋਣੀ।
ਗਿਣ ਲੈ, ਗਿਣ ਲੈ, ਬਸ ਗਿਣ ਲੈ।
ਉਹ ਨਹੀਂ ਯਾਰ, ਨਹੀਂ ਜਨੀ, ਉਹ ਨਹੀਂ ਦਿੱਤੀ।
ਉਹ ਜਾ ਲਿਖਾਈ ਕਰਾ ਦੂਗਾ ਆ
ਉਹ ਲਿਖਾਈ ਲੁਖੀ ਉਹ
ਫੇਰ ਹੋਈ ਮੈਂ ਉਹਨੇ
ਝਾੜ ਯਾਰ।
ਨਹੀਂ ਮਿਲਣੀ,
ਕਿ ਪੈ ਗਈ।
ਉਹ ਆ ਜਾ 200 ਪਚਾੜ ਮਾਣਾ 200 ਦਾ ਮਾਣਾ ਉਹ ਆ ਜਾ ਹੁਣ।
ਉਹ ਨਹੀਂ ਦੇਣੀ, ਛੱਡ ਛੱਡ ਪਰੇ। ਉਹ ਮੈਂ ਜਿੰਨੇ ਦੀ ਕਿਹਾ ਨਹੀਂ ਦੇਊਂਗਾ। ਅੱਗੇ ਮੈਂ ਅੜੀ ਕਰੀਏ ਨਾ ਪਊ ਕਿੰਨੇ ਵੇਚੇ ਤੈਨੂੰ,
ਜਾ ਲਿਖਾਈ ਉਹ ਕਰਾ ਦੂਗਾ।
ਹੈ ਕਿੰਨਾ ਵਜਨ ਦੱਸੀ ਮੈਨੂੰ, ਕਿੰਨਾ ਵਜਨ ਹੈਗਾ ਮੈਂ
ਅੱਗੇ ਅੜੀ ਕਰੀਏ ਕਰੇ। ਉਹ ਪਰ ਰੱਖਣ ਦੇ ਮੁੱਲ ਨਾਲ ਵੇਚਦੇ ਆ, ਬਜਟ ਦਾ ਮੁੱਲ ਵੀ ਨਹੀਂ।
ਜਾ ਲਿਖਾਈ ਉਹ ਕਰਾ ਦੂਗਾ ਯਾਰ ਹੁਣ।
ਨਹੀਂ ਦੇਣੀ, ਛੱਡ ਪਰੇ। ਉਹ ਤੈਨੂੰ ਪਤਾ ਨਹੀਂ ਪੱਠ ਜਾਏ ਪੈਸੇ ਯਾਰ, ਆਹੀ ਹੁੰਦੀ ਹੁਣ ਮੈਂ ਕਿਹਾ ਇੱਥੇ ਖੜੀ।
ਲੈ ਲਓ ਯਾਰ।
8.5 ਦੇ ਦੱਸ।
ਕਿੰਨੇ ਮੰਗਦਾ ਉਹ?
ਉਹ ਸਾਡੇ
10,000 ਮੰਗਿਆ ਸੀ, ਐਵੇਂ ਕਿਉਂ ਇੱਕ ਅੱਖਰ ਸੌ ਪਾ ਦੇ। ਮੈਂ ਕਿਹਾ 8.5 ਤੋਂ ਪੰਜੀ ਕੱਢਣੀ। 10 ਮੰਗਿਆ ਸੀ।
ਆ ਫੜ ਯਾਰ, ਆ ਫੜ ਤਾਂ ਲੈ ਯਾਰ, ਆ ਫੜ ਤਾਂ ਲੈ, ਆ ਫੜ ਤਾਂ ਲੈ।
ਨਹੀਂ ਯਾਰ, ਉਹ ਨਹੀਂ ਯਾਰ,
ਕੋਈ ਨਹੀਂ ਮੋੜਦੀ।
ਅੱਠ ਦੀ ਹੋ ਗਈ ਲਿਖਾਈ ਤੇਰੀ ਹੋ ਗਈ, ਜਾ ਹੋ ਗਈ ਯਾਰ।
ਉਹ ਨਹੀਂ ਲਿਖਾਈ ਮੈਂ ਲਿਖਾਈ ਵੀ ਨੂੰ ਕਰਾਉਣੀ ਪਊ।
500 ਦੇ ਯਾਰ, ਦੇ ਯਾਰ 500। ਉਹ ਲਿਖਾਈ ਤੇਰੀ ਆ ਹੁਣ।
ਉਹ ਲਿਖਾਈ ਇਹਨੂੰ, ਉਹ ਯਾਰ ਜੇ ਲੱਖ ਵੀ ਦੇਣੀ ਆ ਲਿਖਾਈ ਇਹਨੂੰ ਕਰੀ ਦਊ ਸਾਨੂੰ।
ਉਹ ਮੈਂ ਚਲੋ ਆਪੋ ਆਪਣੀ ਹੋ ਗਈ ਯਾਰ, ਲੈ ਫੜ, ਆਪੋ ਆਪਣੀ ਹੋ ਗਈ ਯਾਰ, ਹੋ ਗਈ ਆਪੋ ਆਪਣੀ।
ਨਹੀਂ ਯਾਰ, ਨਹੀਂ ਹੋ ਗਈ, ਨਾ ਕਰਾਊਗਾ।
ਲੈ ਫੜ, ਆਪੋ ਆਪਣੀ ਜਾਇ ਜਾ ਫਿਰ ਹੁਣ
ਖੋਲ ਖੋਲ ਖੋਲ।
ਨਹੀਂ ਲੈ ਪੈਸੇ ਲੈ ਜਾ ਤੂੰ।
ਖੋਲ ਯਾਰ। ਉਹ ਹੋ ਗਈ ਹੁਣ ਲਿਖਾਈ ਆਪੋ ਆਪਣੀ ਕਰ।
ਚੱਕ ਬਈ, ਚੜ ਗਿਆ ਸੌਦਾ ਸਿਰੇ, ਲਿਖਾਈ ਆਪੋ ਆਪਣੀ, ਪੂਰੇ 8 ਦੀ ਹੋ ਗਈ।
ਉਹ ਹੋ ਗਈ,
ਬਈ ਕਰਾਂ ਖੁਸ਼ ਹੋ ਜਾ।
ਉਹ ਵੀ ਬਣਾ ਦੇ, ਉਹ 7500 ਦੀ ਕਰਤੀ ਉਹ।
ਕਰਤੀ।